ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸਤ ਸਪੈਤਮ ਕਬਹੋ ਆਪ ਹਾਥ ਦੇ ਮੋਹਿ ਬਚਾਵੋ ਸਿਖਿ ਬਸੈ ਮੁਰੋ ਪਰਿਵਾਰਾ ਸਿਖਿ ਸਪੈ ਕਰਤਾਰਾ ਮੋਰਾ ਚਾਣੇ ਜਿ ਕਰਦਾ ਕਰਿਆ ਸਭ ਬੇਰਨ ਕੋ ਆਤ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰ ਕ ਜਿਨ ਕੀ ਰਹਿ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰ ਸਤਰ ਹੈ ਹਮਾਰੇ ਮਾਰਿ ਹੈ ਆਪਾ ਦੈ ਮੁਝ ਬਰਿਆ ਮਨ ਕਾਲ ਕਾ ਤਰਾਸ਼ ਨ ਮਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੂ ਕਰ ذਰਾ ਚਾ ਰੱਖ ਲਿਓ ਮੋ ਰੱਖਣ ਹਾਰੇ ਸਾਹਿਬ ਸਿਮ ਸਹਾਇ ਪਿਆਰੇ दिन बंदोस् निके हन तात्म परि चतुदस्कं ता कालपय भमापुत्र कालपय शिवजोबतरा कालपय काल कार्वसन प्रकाश सकल कालक का काल की आत्मा साजन कालयोगी शिव कियो वेदराज महाम जोति यो जनकाल सब लोक स्वारा नमस्कार है तए हमारा जनकाल स्वयुक्त बनायो देव दैत जशन उपजायो आदनते कहवतारा स्वगुरु समझो हमारा नमस्कारत सिख हमारी सकल प्रजाजन आप स्वारे सेवकन को सेवकन सुख दियो सतरन को पल मोमद कियो काट कट के अंतर के जान पले बुरे की पीर पहचान चेटे ते कुंतरे अस्तुला सा पर कृपा दृष्ट कर फुला संतन दुख पाए ते दुखे सुख पाए साधन के सुखे एक एक के पे पहचान घाट कट के पट पट के जान जब उत्कर करा कर तारा प्रजा तर तब देह पारा जावे आकर करत हो कहूं तुम मैं तर सबहु ਜੇਤੇ ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜ ਉਚਾਰੈ ਤੁੰ ਸੁਭੀਤੇ ਰਹਿ ਤਿਨ ਰਾਲ ਨ ਜਾਣਤ ਵੇਦ ਭੇਦ ਪਰ ਆਲ ਨਿਰੰਕਾਰ ਨਰੰਭ ਕਾਰ ਨਰਨਾਮ ਬਿਆਦ ਨੀਲ ਨਾਦ ਸੁਮ ਤਾਂ ਤਮੁੜ ਚਾਰਤ ਪੈਦਾ ਜਾਕ ਭੇਵ ਨ ਪਾਵਤ ਵੇਦਾਂ ਤਾ ਕੋ ਕਿਰਪਾ ਅਨੁਮਾਨਤ ਮਹਾਮੂਣਕ ਸਪੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚਿਨਤਨੇ ਆਪ ਆਪਣੀ ਬੁਧ ਹੈ ਜੇਤੇ ਬਰਨਤ ਪੈਨ ਪੈਨ ਤੁਹ ਤੈਤੀ ਤਮਰਾ ਲਖਾ ਨਾ ਜਾਇ ਪਸਾਰਾ ਕਹਿਵੇ ਦਸਤੋ ਜਾ ਪਰਤਮਨ ਸੰਸਾਰਾ ਏਕੈ ਰੂਪ ਆਨੂਪ ਸੁਰੂਪਾਰੰਗ ਪਿਓ ਰਬ ਕੀ ਪੂਪਾਇ ਅਨਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦੇਨੀ ਕਹੂੰ ਫੂਲ ਰਾਜਾ ਹਿ ਬੈਠਾ ਕਹੂੰ ਸੁਮਤਿਓ ਸੰਕਰੇ ਕਹਿ ਠਾ ਸਿਗਰੀ ਸ੍ਰਿਸ਼ਟ ਦਿਖਾਇ ਚੰਪ ਆਦ ਜੁਗਾਦ ਸੁਰੂਪ ਸਿਯੰ ਭਵ ਅਵ ਰਖਾ ਮੇਨੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰਹੁ ਦੁਸ਼ਟ ਦیتے ਉਠਬਤ ਤਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਭਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤਿਆ ਹੈ ਤਾਂ ਕੇ ਕਾ ਨੇ ਕਟਨ ਹੈ ਅਹ ਰੱਛਾ ਹੋਏ ਤਾਹੇ ਸੁਭ ਕਾਲਾ दुष्ट रजिस्ट रंत तत्काल कृपा दृष्ट तन जाहिन हर हो काके ताप तनक मोह हर हा ते सिद्ध कर्मों शुभ होई दुष्ट शाश्वत सक न कोई एक बार दिन तुमे संपारा काल पास ते तायो महाराज नर नाम थारो कहा दर्द दुष्ट दुख ते रहा खड्ग केत मैं सरड तिहारी आप हा दैनो बारी सर्व ठोर मो सहाई ਹਿੰਦੁਸਤੋ ਦੋਖ ਤੇਲ ਹੋ ਮਚਾਈ ਸ੍ਰੀਆ ਪਾਇੰਘੇ ਜਬ ਤੇ ਤੁਮਰੇ ਤਬ ਤੇ ਕੋ ਆਂਤਰ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨਿਕ ਤ ਹੈ ਮਾਤ ਇਕ ਨ ਮੰਨਿਆ ਸਮਰਾ ਸ਼ਾਸਤਰ ਬੇਦ ਸਪੈਪ ਹੋ ਪੇਦ ਕਹ ਹੈ ਹਾਮ ਇਕ ਨ ਜਾਣਿਓ ਸ੍ਰੀ ਇਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਖੈਓ ਸਭ ਤੋ ਬਕਾਨਿਓ ਦੁਹਰਾ ਸਗਲ ਦਵਾਰ ਕੋ ਛਡ ਕੇ ਗਇਓ ਤੁਹਾਨੂੰ ਦਵਾਰ ਬਾਹੰਗੇ ਕੀ ਲਾਜ ਅਸ गोविंद दास तुहा सतनाम श्री वाहेगुरु साहिब जी चौपाई साहिब पाठ 71 दशमी कबे ओ बाच बिनती चौपाई हमरे करो हाथ दए रक्षा पूर्ण होए चित की इच्छा तब चरणन मन रह हमारा अप ना जाने करो प्रति पारा हमरे दुष्ट स पैतम कब हो आप हाथ दए मोहे बचावो सिख बसे मोरो परिवार सेव सिख स पै करतारा ਮੋਰਾ ਚੈਲੰਜ ਕਰਦਾ ਕਰਿਆ ਸਭ ਬੈਰਨ ਕੋ ਆਤ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਂ ਜੋ ਬਰ ਚਾਹ ਸੋ ਤੁਮ ਤੈ ਪਾਉਂ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰ ਸਤਰ ਹੈ ਹਮਾਰੇ ਮਾਰਿ ਹੈ ਆਪਾ ਤੈ ਮੂਜ ਬਰੇ ਮਨ ਕਾਲ ਕਾ ਤਰਾਸ਼ ਨ ਮਰੇ ਆਹ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਜਰਾ ਚਾ ਰੱਖ ਲਿਓ ਤੁਮ ਰੱਖਣ ਹਾਰੇ ਸਾਹਿਬ ਸੰਸਾਹ ਪਿਆਰੇ दीन बंदोष्ट निके हन तात्म परि चतुदश कंता कालपय भमा पुत्र आकारपय शिवज्यवतरा कालपय करवेशन काल प्रकाश सकल कालक के आत्मा साजमन काल योगी का शिव कीयो भेद राज भम्मा ज्योति यो जमन काल, काल सब लोक स्वारा नमस्कार है तए हमारा जमन काल स्वजक्त बनायो देव दैत जशन उपजाय आदनते कहतारा स्व गुरु समझो हमारा नमस्कारत सिख हमारी सकल प्रजा जन आप स्वारे सेवकन को सेवकन सुख दियो सतरन को पाल मोहम्मद की ओ काट कट के अंतर के जान पले बुरे की पीर पहचान चेटे ते खुंतरे अस्तुला सा पर कृपा दृष्टि कर फुला संतन दुख पाए ते दुखी सुख पाए साधन के सुखी एक एक, एक पीर काट काट के पीर पहचान काट कट के पट पट के जान जब उत्कर करा कर तारा प्रदा तर तब देह पारा जावे आकर कर करत हो कहूं तुम मिलत रहे तर सब ਜیتے ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜੁ ਉਚਾਰੈ ਤੁ ਸੰਵਿਹ ਤੇ ਰਹਿ ਤਿਨ ਰਾਲਨ ਜਾਨਤ ਬੇਦ ਭੇਤ ਕਰ ਆਲ ਨਰਨੰਕਾਰ ਨਰੰਭਕਾਰ ਨਵਨਾਬ ਆਦ ਨੀਲਨਾਦ ਸੰਤਾਂ ਤੰ ਕਮੁੜ ਚਾਰਤ ਪੇਦਾ ਜਕ ਭੇਵ ਨ ਪਾਵਤ ਬੇਦਾਂ ਤਾਂ ਕੋ ਕਿਰਪਾ ਅਨੁਮਾਨਤ ਮਹਾਮੂੜ ਕੁਸ਼ ਭੇਦ ਨ ਜਾਣਤ ਮਹਾਦੇਵ ਕੌ ਕੈ ਤਸਤਾ ਸਿਵ ਨਰੰਕਾਰ ਕਾ ਚਿਨਤ ਨੇ ਆਪ ਆਪਣੀ ਬੁਧ ਹੈ ਜੇਤੀ ਨਬਰਨਤ ਪੈਨ ਪੈਨ ਤੋ ਤੇਤੀ ਤੇਮਰਾ ਲਖਾ ਨਾ ਜਾਏ ਪਸਾਰਾ ਕਹਿਵੇ ਦਸਤੋ ਜਾ ਪ੍ਰਤਮ ਸੰਸਾਰਾ ਏਕੈ ਰੂਪ ਆਨੂਪ ਸੁਰਪਾਰੰਗ ਪਿਓ ਰਵ ਕਿ ਪੂਪਾਇ ਅਨਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦਿਨੀ ਕਹਉ ਫੂਲ ਰਾਜਾ ਹਿੰਦ ਬੈਠਾ ਕਹਉ ਸਮਟਿਓ ਸ਼ੰਕਰੇ ਕਹਿ ਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਕ ਆਦ ਜੁਗਾਦ ਸ੍ਰੂਪ ਸਿਆਮ ਭਵ ਅਵ ਰਖਾ ਮੇਨੀ ਤੁਮ ਕਰੋ ਸਿਖ ਉਬਾਰ ਅਸਿਖ ਸੰਕੜਹੁ ਦੁਸ਼ਟ ਜਿਤੇ ਉਠਬਤੁ ਤਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕੜ ਸਬ ਟਾਰੇ ਜੋ ਕਲ ਕੋ ਇਕ ਭਾਰਤਿ ਹੈ ਤਾਂ ਕੇ ਕਾ ਨਿਕਟ ਨਹਿ ਅਹ ਰਛਾ ਹੋਇ ਤਾਹੇ ਸੁਭ ਕਾਲਾ दुष्टे दृष्टरएत तत्काल कृपा दृष्ट तन जाहे नहल हो ताके ताप तनक मोह हरहा ते दिद सिद कर्मो शुभ होए दुष्ट शाश्वस कह न कोई एक बार दिन तुम्हें सुन पारा काल पास ते त्यों महाराज नर नाम थ्यारो कहा दर्द दुष्ट दुख ते रहा खड्ग केत मैं सरड तिहारे आप हा दानो बारी सर्व ठोर मो सहाई ਹਿੰਦੁਸਤੋ ਦੋਖ ਤੇਲ ਹੋ ਮਚਾਈ ਸਵੇਆ ਪੈੰਘੇ ਜਬ ਤੇ ਤੁਮਰੇ ਤਬ ਤੇ ਕੋ ਆਖ ਤੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨਿਕ ਹੈ ਮਾਤ ਏਕ ਨ ਮਾਨਿਆ ਸਮਰ ਸਾਸਤਰ ਬੇਤ ਸਪੈਪ ਹੋ ਪੇਤ ਕਹ ਹਾਮ ਏਕ ਨ ਜਾਣਿਓ ਸ੍ਰੀ ਉਸਤਾਨ ਕਿਰਪਾ ਤੁਮਰੀ ਕਰ ਮੈਂ ਨਾ ਖੈਓ ਸਭ ਤੋ ਬਕਾਨਿਓ ਦੋਹਰਾਸ ਗੁਰਦੁਆਰ ਕੋ ਛਡ ਕੇ ਗਇਓ ਤੁਹਾਰੋਂ ਦੁਆਰ ਬਾਹੰਗੇ ਕੀ ਲਾਜ ਅਸ गोविंद दास तुहा सतनाम श्री वाहेगुरु साहिब जी चौपाई साहिब पाठ श्री दशमी कबे ओ बाच बिनती चौपाई हमरे करो हाथ दए रथा पूर्ण होए चित की इच्छा तब चरणन मन रह हमारा अप ना जाने करो प्रति पारा हमरे दुष्ट स पैतम कबो आप हाथ दए मोहे बचावो सिख बसै मोरो परिवार से रक्षक से पै करतारा ਮੋਰ ਅੱਛਾ ਨੇ ਜਰਦਾ ਕਰਦਾ ਕਰਿਆ ਸਭ ਬੈਰਨ ਕੋ ਆਤ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰ ਸਤਰ ਹੈ ਹਮਾਰੇ ਮਾਰਿ ਹੈ ਆਪਾ ਤੈ ਮੁਝ ਬਰਿਆ ਮਨ ਕਾਲ ਕਾ ਤਰਾਸ਼ ਨ ਮਰੇ ਹੈ ਹੋ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਜਰ ਅੱਛਾ ਰੱਖ ਲੈ ਹੋ ਤੁਮ ਰੱਖਣ ਹਾਰੇ ਸਾਹਿਬ ਸਿੰਘ ਸਾਹਿਬ ਪਿਆਰੇ लीन बंदोष्ट निके हन ता आत्म पर चतुदश कंता कालपय भम्मा उत्तारा कालपय शिव जुबतरा कालपय काल कार्वसन प्रकाश सकल काल क का के आत्मा साजमन काल जोगी शिव कियो भेद राज भम्मा जोति यो जमन काल सब लोक स्वारा नमस्कार है ता हमारा जमन काल स्वजक्त बनायो देव दैत जशन उपजायो आदन ते कहतारा स्व गुरु समझयो हमारा नमस्कारत सिख हमारी सकल प्रजाजन आप स्वारे सेवकन को कष्ट को सुधि लियो सत्रन को पालन वध की ओ काट कट के अंतर के जान पले बुरे की पीर पहचानत चेटे ते खोंतरिया अस्तुला सा पर कृपा दृष्ट कर फुला संतन दुख ते दुखे सुख पाए साधन के सुखे एक एक, एक पीर काट काट के पीर पहचानै काट कट के पट पट के जानै जब उतर करा कर तारा प्रदा तर तब दे पारा जावे अकर करत हुकुम हूं तुम मै मिलत तर सब ਜੇਤੇ ਬਦਨ ਸ੍ਰੇਸ਼ਟ ਬਤਾਰੈ ਆਪ ਆਪਣੀ ਬੂਜ ਉਚਾਰੈ ਤੁੰ ਸੁਹੀ ਤੇ ਰਹਿ ਤਿਨ ਰਾਲ ਨ ਜਾਣਤ ਵੇਦ ਭੇਦ ਪਰ ਆਲੰਨ ਨਰਨੰਕਾਰ ਨਨੰਬਕਾਰ ਨਵਨਾਬ ਆਦ ਨੀਲਨਾਦ ਸੰਤਾਂ ਕਮੁੜ ਚਾਰਤ ਪੈਦਾ ਜਾਕੋ ਭੇਵਨ ਪਾਵਤ ਵੇਦਾਂ ਤਾਂ ਕੋ ਕਿਰਪਾ ਅਨੁਮਾਨਤ ਮਹਾਮੂਨ ਕੁਸ਼ ਭੇਦ ਨ ਜਾਣਤ ਮਹਾਦੇਵ ਕੌ ਕੈਤਸ ਦਾ ਸਵਿੰਦਰੰਗਕਾਰ ਕਾ ਚਿਨਤਨੇ ਆਪ ਆਪਣੀ ਬੁਧ ਹੈ ਜੇਤੀ ਨਬਰ ਨਤ ਪੈਨ ਪੈਨ ਤੋ ਤੇਤੀ ਤੇਮਰਾ ਲਖਾ ਨਾ ਜਾਏ ਪਸਾਰਾ ਕਹੇ ਵੀ ਦਸਤੋ ਜਾ ਪ੍ਰਤਮ ਸੰਸਾਰਾ ਇੱਕ ਹੈ ਰੂਪ ਆਨੂਪ ਸੁਰਪਾਰੰਗ ਪਿਓ ਰਬ ਕੇ ਪੂਪੈ ਅਨਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦਿਨੀ ਕਹਉ ਫੂਲ ਰਾਜਾ ਹਿ ਬੈਠਾ ਕਹਉ ਸੁਮਤਿਓ ਸ਼ੰਕਰੇ ਕਹਿਠਾ ਸਗਰੀ ਸ੍ਰਿਸ਼ਟ ਦਿਖਾਇ ਚੰਪ ਆਦ ਜੁਗਾਦ ਸ੍ਰੂਪ ਸਿਯੰ ਭਵ ਅਵ ਰਖਾ ਮੇਨੀ ਤੁਮ ਕਰੋ ਸਿਖ ਉਬਾਰ ਅਸਿਕ ਸੰਕਰਹ ਦੁਸ਼ਟ ਦیتے ਉਠ ਬਤੁ ਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਬ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕੜ ਸਵਟਾਰੇ ਜੋ ਕਲ ਕੋ ਇਕ ਬਾਰਤਿਆ ਹੈ ਤਾਂ ਕੇ ਕਾ ਨੇ ਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ दुष्ट रजिस्ट त्रेन तत्काल कृपा दृष्ट तन जाहिन हर हो ताके ताप तनक मोह हर हा ते सिद्ध कर्मो शुभ होई दुष्ट शाश्वस कह ना कोई एक बार दिन तुमे सुन पारा काल पास ते तयो महाराज नर नाम थयारो कहा दर्द दुष्ट दुख ते रहा खडग केत मैं सरड ति हारे आप हा दैनो बारी सर्व ठोर मो सहे ਹਿੰਦੁਸਤੋ ਦੋਖ ਤੇ ਲਹੋ ਮਚਾਈ ਸਵੇਆ ਪਾਇੰਘੇ ਜਬ ਤੇ ਤੁਮਰੇ ਤਬ ਤੇ ਕੋ ਆਂਤre ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨਿਕ ਹੈ ਮਾਤ ਏਕ ਨ ਮੰਨਿਆ ਸਮਰਾ ਸ਼ਾਸਤਰ ਬੇਤ ਸਪੈਪ ਹੋ ਭੇਦ ਕਹ ਹੈ ਹਾਮ ਏਕ ਨ ਜਾਣਿਓ ਸ੍ਰੀ ਇਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਖਯੋ ਸਭ ਤੋਏ ਬਖਾਨਿਓ ਦੋਹਰਾਸ ਗੁਰਦੁਆਰ ਕੋ ਛਡ ਕਹਿ ਗਇਓ ਤੁਹਾਰੋ ਦੁਆਰ ਬਾਹੰਗੇ ਕੀ ਲਾਜ ਅਸ गोविंद दास तुहा सतनाम श्री वाहेगुरु साहिब जी चौपाई साहिब पाठ 31 दशमी कबे ओ बाच बिनती चौपाई हमरे करो हाथ दए रथा पूर्ण होए चित की इच्छा तब चरण मन रह हमारा अप ना जाने करो प्रति पारा हमरे दुष्ट सत पातम कबो आप हाथ दए मोहे बचावो सिख बसे मुर परिवार से रक्षक से पै करतारा ਮੋਰ ਅਛਾਨੇ ਨਿਕਰਦਾ ਕਰਿਆ ਸਭ ਬੈਰਨ ਕੋ ਆਤ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਕ ਜਨ ਕੀ ਰਹਿ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰਚੁੰ ਸਤਰ ਹੈ ਮਾਰੇ ਮਾਰਿ ਹੈ ਆਪਾ ਤੈ ਮੂਜ ਬਰਿਆ ਮਨ ਕਾਲ ਕਾ ਤਰਾਸ਼ ਨ ਮਰੇ ਆਹ ਜੋ ਸਦਾ ਮਾਰੇ ਪ੍ਰਸਾਦ ਸ੍ਰੀ ਅਸਤੁਰ ਜੂ ਕਰ ਜਰਾ ਚਾ ਰਖ ਲਿਓ ਮੋਰ ਆਕਨ ਹਾਰੇ ਸਾਹਿਬ ਸਿੰਘ ਸਾਹਿਬ ਪਿਆਰੇ दीन बंदो सु निके हन ता आत्म परि चतुदस्कंता कालपय ब्रह्मा पुत्र आकारपय शिव जोगतरा कालपय कर काल वसन प्रकाश सकल काल क का के आत्मा साजमन काल जोगी शिव कीयो भेद राज ब्रह्मा जोति यो जमन काल सब लोक स्वारा नमस्कार है ता हमारा जमन काल स्वजक्त बनायो देव दैत जशन उपजाय आदनते कहतारा स्व गुरु समझो हमारा नमस्कारत सिख हमारी सकल प्रजाजन आप स्वारे सेवकन कौ सेवकन सुख दियो सतरन को पाल मोहम्मद की ओ काट कट के अंतर के जान पले बुरे की पीर पहचान चेटे ते कुंतर अस्तुला सा पर कृपा दृष्ट कर फुला संतन दुख पाए ते दुखी सुख पाए साधन के सुखे एक एक, एक पीर के पीर पहचान काट कट के पट पट के जान जब उत्कर करा कर तारा प्रदा तर तब देह पारा जावे आकर करत तो हो कहूं तुम्हें मिल रहे तर सब ਜਿਤੇ ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜ ਉਚਾਰੈ ਤੁ ਸੰਵਹਿ ਤੇ ਰਹਿ ਤਿਨ ਰਾਲਨ ਜਾਨਤ ਵੇਦ ਭੇਤ ਪਰ ਆਲਨ ਨਰੰਕਾਰ ਨਨੰਬਕਾਰ ਨਗਨਾਬ ਆਦ ਨੀਲਨਾਦ ਸੰਤਾਂ ਕਮੁੜ ਚਾਰਤ ਪੈਦਾ ਜਾਕੋ ਭੇਵ ਨ ਪਾਵਤ ਵੇਦਾਂ ਤਾਂ ਕੋ ਕਿਰਪਾ ਅਨੁਮਾਨਤ ਮਹਾਮੂਣ ਕੁਸ਼ ਭੇਦ ਨ ਜਾਣਤ ਮਹਾਦੇਵ ਕਉ ਕਹਿ ਤਸਦਾ ਚਵਿੰਦਰੰਗਕਾਰ ਕਾ ਚਿਨਤਨੇ ਆਪ ਆਪਣੀ ਬੁਧ ਹੈ ਚੇਤੀ ਬਰਨਤ ਪਿੰਨ ਪਿੰਨ ਤੁਹ ਤੇਤੀ ਤਮਰਾ ਲਖਾ ਨਾ ਜਾਇ ਪਸਾਰਾ ਕਹੇ ਬੀ ਦਸਤੋ ਜਾ ਪਰਤਮ ਸੰਸਾਰਾ ਇੱਕੈ ਰੂਪ ਆਨੂਪ ਸੁਰੂਪਾਰੰਗ ਪਿਓ ਰਬ ਕੀ ਪੂਪਾ ਅੰਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸੁਮਤਿਓ ਸੰਕਰੇ ਕਹਿਤਾ ਸਿ ਗ੍ਰੀਸ਼ਟ ਦਿਖਾਇ ਚੰਪ ਆਦ ਜੁਗਾਤ ਸੁਰੂਪ ਸਯੰ ਭਵ ਅਵ ਰਖਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਕਰਹੁ ਦੁਸ਼ਟ ਦیتے ਉਠਬਤ ਤੁਤ ਪਤਾ ਸਕਲ ਮਲੇਸ਼ ਕਰੋਣ ਕਾਤਾ ਜੇ ਅਸ ਤੁਜ ਤਬ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਭਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਰ ਸਰਤਾਰੇ ਜੋ ਕਲ ਕੋ ਇਕ ਭਾਰਤਿ ਹੈ ਤਾਂ ਕੇ ਕਾ ਨੇ ਕਟਨ ਹੈ ਹੈ ਰੱਛਾ ਹੋਏ ਤਾਹੇ ਸੁਭ ਕਾਲਾ ਦੁਸਟ ਰੇਸਤ ਰਹਿ ਤਤਕਾਲਾ ਕਿਰਪਾ ਦਰਸ਼ਤ ਤਨ ਜਾਹਿ ਨਹ ਰਹੋ ਤਾਂਕੇ ਤਾਪ ਤਨਕ ਮੋਹ ਰਹਾ ਤੇ ਦਿਸਦ ਕਰਮੋਂ ਸੁਭ ਹੋਏ ਦੁਸਟ ਸਾਸ਼ਵ ਸਕੇ ਨ ਕੋਏ ਇੱਕ ਵਾਰ ਦਿਨ ਤੁਮੈ ਸੰਪਾਰਾ ਕਾਲ ਪਾਸ ਤੇ ਤਾਇਓ ਬਾਰਾਜ ਨਰਨਾਮ ਥਿਆਰੋ ਕਹਾ ਦਰਦ ਦੁਸਟ ਦੁਖ ਤੇ ਰਹਾ ਖੜਗ ਕੇਤ ਮੈਂ ਸਰੜ ਤਿਹਾਰੇ ਆਪ ਹਾਦੈ ਨੋ ਬਾਰੀ ਸਰਬ ਠੋਰ ਮੋ ਸਹਾਈ ਹਿੰਦੁਸਤੋ ਦੋਖ ਤੇ ਲਹੋ ਮਚਾਈ ਸਵੇਆ ਪਾਇੰਘੇ ਜਬ ਤੇ ਤੁਮਰੇ ਤਬ ਤੇ ਕੋ ਅੰਤ ਨਹੀਂ ਆਨਿਓ ਰਾਮ ਰਹੀ ਪੂਰਾਨ ਕੁਰਾਨ ਨਿਕ ਹੈ ਮਾ ਤੇਕ ਨਾ ਮਾਨਿਓ ਸਮਰਾ ਸ਼ਾਸਤਰ ਬੇਤ ਸਪੈਪੋ ਭੇਦ ਕਹ ਹੈ ਹਾਮੇਕ ਨਾ ਜਾਣਿਓ ਸ੍ਰੀ ਇਸ ਪਾਨਿ ਕਿਰਪਾ ਤੁਮਰੇ ਕਰ ਮੈਂ ਨਾ ਖੈਓ ਸਭ ਤੋਏ ਬਖਾਨਿਓ ਦੋਹਰਾਸ ਗੁਰਦੁਆਰ ਕੋ ਛਡ ਕੇ ਗਇਓ ਤੁਹਾਰੋ ਦੁਆਰ ਬਾਹੰਗੇ ਕੀ ਲਾਜ ਅਸ गोविंद दास तुहा सतनाम श्री वाहेगुरु साहिब जी चौपाई साहिब पाठ 31 दशमी कबे ओ बाच बिनती चौपाई हमरे करो हाथ दए रक्षा पूर्ण होए चित की इच्छा तब चरणन मन रहे हमारा अप ना जाने करो प्रति पारा हमरे दुष्ट स पैतम कबो आप हाथ दए मोहे बचावो सिख बसै मोरो परिवार सेवक सिख स पै करतारा ਮੋਰਾ ਚਾਣੇਂ ਜਿ ਕਰਦਾ ਕਰੇ ਸਭ ਬੈਰਨ ਕੋ ਆਟ ਸੰਗ ਰਿਹਾ ਪੂਰਨ ਹੋਏ ਹਮਾਰੀ ਆਸਾ ਤੁਰਕ ਜਨ ਕੀ ਰਹ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਂ ਜੋ ਬਰ ਚਾਹ ਸੋ ਤਮ ਤੇ ਪਾਉਂ ਸੇਵਕ ਸਿੱਖ ਮਾਰੇ ਤਾਰਿ ਹੈ ਚੁੰ ਚੁੰ ਸਤਰ ਹੈ ਮਾਰੇ ਮਾਰਿ ਹੈ ਆਪਾ ਦੈ ਮੁਝ ਬਰੇ ਮਨ ਕਾਲ ਕਾ ਤਰਾਸ਼ ਨ ਮਰੇ ਆਹ ਜੋ ਸਦਾ ਮਾਰੇ ਪ੍ਰਸਾਦ ਸ੍ਰੀ ਅਸਤੁਰ ਜੂ ਕਰ ਧਰ ਅਚਾ ਰੱਖ ਲਿਓ ਤੁਮ ਰੱਖਣ ਹਾਰੇ ਸਾਹਿਬ ਸਿੰਘ ਸਾਹਿਬ ਪਿਆਰੇ दीन बंदोष्ट निके हं ता आत्म परिचय चतुर्दश कंता कालपय भमापुत्र आकारपय शिवजोवतरा कालपय करवेशन काल प्रकाश सकल कालक के आत्मा साजमन काल योगी का शिव कीयो वेदराज महात्मा जोतियो जमन काल, जो काल सब लोक सुवारा नमस्कार है तए हमारा जमन काल स्वजक्त बनायो देव दैत जशन उपजायो आदनते कहवतारा स्वगुरु समजयो हमारा नमस्कारत सिख हमारी सकल प्रजाजन आप सवारे सेवकन को सेवकन सुख दियो सतरन को पाल मोहम्मद की काट कट के अंतर के जान पले बुरे की पीर पहचान चेटे ते खूंतरे अस्तुला सा पर कृपा दृष्ट कर फुला संतन दुख पाए ते दुखे सुख पाए साधन के सुखे एक एक, एक पीर के पीर पहचान काट कट के पट पट के जान जब उत्कर करा कर तारा प्रदा तर तब देह पारा जावे आकर कर करत हो कहूं तुम्हें मिल रहे तर समूह ਜੇਤੇ ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜ ਉਚਾਰੈ ਤੂੰ ਸੁਹੀ ਤੇ ਰਹਿ ਤਿਨ ਰਾਲ ਨੋ ਜਾਣਤ ਵੇਦ ਭੇਤ ਪਰ ਆਲਾ ਨਰਨੰਕਾਰ ਨਨੰਬਕਾਰ ਨਨੰਬ ਆਦ ਨੀਲਨਾਦ ਸੁਮ ਤਾਂ ਤਮੁੜ ਚਾਰਤ ਪੈਦਾ ਜਕ ਭੇਵਨ ਪਾਵਤ ਵੇਦਾਂ ਤਾਂ ਕੋ ਕਿਰਪਾ ਅਨੁਮਾਨਤ ਮਹਾਮੂਨ ਕੁਸ਼ ਭੇਦ ਨਾ ਜਾਣਤ ਮਹਾਦੇਵ ਕੌ ਕੈ ਤ ਸਦਾ ਸ਼ਵਿੰਦਰੰਗਕਾਰ ਕਾ ਚੀਨਤ ਨੇ ਆਪ ਆਪਣੀ ਬੁਧ ਹੈ ਜੇਤੀ ਨਬਰਨਤ ਪੈਨ ਪੈਨ ਤੋ ਤੇਤੀ ਤੇਮਰਾ ਲਖਾ ਨ ਜਾਏ ਪਸਾਰਾ ਕਹੇ ਦਸਤੋ ਜਾ ਪਰਤਮ ਸੰਸਾਰਾ ਏਕੈ ਰੂਪ ਆਨੂਪ ਸ੍ਰੂਪਾਰੰਗ ਪਿਓ ਰਬ ਕੀ ਪੂਪਾ ਅੰਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸੁਮਟਿਓ ਸ਼ੰਕਰੇ ਕਹਿ ਠਾ ਸਗ੍ਰੀਸ਼ਟ ਦਿਖਾਇ ਚੰਪਕ ਆਦ ਜੁਗਾਦ ਸ੍ਰੂਪ ਸਿਯੰ ਭਵ ਅਵ ਰਖਸ਼ਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਕਰਹ ਦੁਸ਼ਟ ਦیتے ਉਠਬ ਤਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕੜ ਸਭ ਤਾਰੇ ਜੋ ਕਲ ਕੋ ਇਕ ਭਾਰਤ ਹੈ ਤਾਂ ਕੇ ਕਾ ਨੇ ਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ दुष्ट रेष्ट्र तना तत्काल कृपा दृष्ट तन जाहि नहरहो ताके ताप तनक मोहरहो ते सिद्ध कर्मो शुभ होई दुष्ट शाश्वस कह न कोई एक बार जन तुम्हें संसार काल फासते तायो महाराज नर नाम थयार कह दर्द दुष्ट दुख ते रहा खड्ग केत मैं सरड तिहारे आप हा दैनो बारी सब ठोर मोह सहाई ਹਿੰਦੁਸਤੋਕ ਤੇਲਿ ਹੋ ਮਚਾਈ ਸਵਿਆ ਪਾਇੰਘੇ ਜਬ ਤੇ ਤੁਮਰੇ ਤਬ ਤੇ ਕੋ ਆਖ ਤੇ ਨਹੀਂ ਆਨਿਓ ਰਾਮ ਰਹੀਮ ਪੂਰਾਨ ਕੁਰਾਨ ਨਿਕ ਹੈ ਮਾਤ ਇਕ ਨਮਾਨਿਆ ਸਮਰ ਸਾਸਤਰ ਬੇਤ ਸਪੈਪ ਹੋ ਪੇਤ ਕਹ ਹੈ ਹਾਮ ਇਕ ਨ ਜਾਣਿਓ ਸ੍ਰੀ ਇਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਖਯੋ ਸਭ ਤੋਏ ਬਕਾਨਿਓ ਦੁਹਰਾਸ ਗੁਰਦੁਆਰ ਕੋ ਛਡ ਕੇ ਗਇਓ ਤੁਹਾਰੋ ਦੁਆਰ ਬਾਹੰਗੇ ਕੀ ਲਾਜ ਅਸ गोविंद दास तुहा श्री वाहेगुरु साहिब जी चौपाई साहिब पातशाही दशमी कबे ओ बाच बिनती चौपाई हमरे करो हाथ दए रथा पूर्ण होए चित की इच्छा तब चरणन मन रह हमारा अपना जाने करो प्रति पारा हमरे दुष्ट सपैतम कबहो आप हाथ दए मोहे बचावो सिख बसै मोरो परिवार से रक्षक सपै करतारआ ਮੋਰਾ ਚਾਣੇ ਕਰਦਾ ਕਰਿਆ ਸਭ ਬੈਰਨ ਕੋ ਆਟ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹ ਪਿਆਸਾ ਤੁਮੇ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰਨ ਸਤਰ ਹੈ ਹਮਾਰੇ ਮਾਰਿ ਹੈ ਆਪਾਤ ਹੈ ਮੁਝ ਬਰੇ ਮਨ ਕਾਲ ਕਾ ਤਰਾਸ਼ ਨ ਮਰੇ ਹੈ ਹੋ ਜੋ ਸਦਾਨ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੂ ਕਰ ਜਰ ਅਚਾ ਰੱਖ ਲਿਓ ਤੁਮ ਰੱਖਣ ਹਾਰੇ ਸਾਹਿਬ ਸੰਸਾਹ ਪਿਆਰੇ दिन बंदोष्ट निके हन तात्म पर चतुर्दश कंता कालपय भम्मा भुतरा कालपय शिवज्युवतरा कालपय करवेशन प्रकाश सकल कालक के आत्मा साजमन काल योगी शिव कीयो भेदराज भम्मा जूती यो जमन काल सब लोक स्वारा नमस्कार है तए हमारा जमन काल स्वजक्त बनायो देव दैत जशन उपजायो आदनते कहतारा स्व गुरु समझयो हमारा नमस्कारत सिख हमारी सकल प्रजाजन आप स्वारे सेवकन को सेवकन सुख दियो सतरन को पाल मोहम्मद की ओ काट कट के अंतर के जान पले बुरे की पीर पहचान चेटे ते खूंतरे अस्तुला सा पर कृपा दृष्ट कर फुला संतन दुख पाए ते दुखे सुख पाए साधन के सुखे एक एक, एक पीर के पीर पहचान काट कट के पट पट के जान जब उत्कर करा कर तारा प्रदा तर तब देह पारा जावे आकर करत हो कहूं तुम्हें मिलत रहे तर समूह ਜੇਤੇ ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜ ਉਚਾਰੈ ਤੁੰ ਸੁਭੀਤੇ ਰਹਿ ਤਿਨ ਰਾਲ ਨੋ ਜਾਣਤ ਵੇਦ ਭੇਤ ਅਰ ਅਲੰਨ ਨਰਨਕਾਰ ਨਨੰਬ ਕਾਲ ਨਵਨਾਬ ਆਦ ਨੀਲਨਾਦ ਸੰਤਾਂ ਤ ਕਮੁੜ ਚਾਰਤ ਪੈਦਾ ਜਕੋ ਭੇਵ ਨ ਪਾਵਤ ਵੇਦਾਂ ਤ ਕੁਕਰ 파ਹਨ ਅਨੁਮਾਨਤ ਮਹਾਮੂਨ ਕੁਸ਼ ਭੇਦ ਨ ਜਾਣਤ ਮਹਾਦੇਵ ਕੌ ਕੈਤ ਸਦਾ ਸ਼ਵਿੰਦਰੰਗਕਾਰ ਕਾ ਚਿਨਤ ਨੇ ਆਪ ਆਪਣੀ ਬੁਧ ਹੈ ਜੇਤੇ ਨਬਰਨਤ ਪਿੰਨ ਪਿੰਨ ਤੁਹ ਤਤੀ ਤੇ ਤੁਮਰਾ ਲਖਾ ਨਾ ਜਾਏ ਪਸਾਰਾ ਕਹੇ ਵੀ ਦਸਤੋ ਜਾ ਪਰ ਤੁਮ ਸੰਸਾਰਾ ਇੱਕ ਹੈ ਰੂਪ ਆਨੂਪ ਸਰੂਪ ਆਰੰਗ ਪਿਓ ਰਬ ਕੀ ਪੂਪਾਇ ਅੰਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦੀਨੀ ਕਹਉ ਫੂਲ ਰਾਜਾ ਵੀ ਬੈਠਾ ਕਹਉ ਸਮਟਿਓ ਸੰਕਰੇ ਕਹਿਠਾ ਸਿ ਗਰੀ ਸ੍ਰਿਸ਼ਟ ਦਿਖਾਏ ਚੰਪਕ ਆਦ ਜੁਗਾਦ ਸਰੂਪ ਸਿਯੰ ਭਵ ਅਵ ਰਖਾ ਮੇਨੀ ਤੁਮ ਕਰੋ ਸਿਖ ਉਬਾਰ ਅਸਿਕ ਸੰਕਰਹੁ ਦੁਸ਼ਟ ਦਿਤੈ ਉਠਬਤ ਤਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕਉ ਇਕ ਬਾਰਤਿਆ ਹੈ ਤਾਂ ਕੇ ਕਾ ਨੇ ਕਟ ਨਹ ਹੈ ਰੱਛਾ ਹੋਏ ਤਾਂ ਹੈ ਸੁਭ ਕਾਲਾ दुष्ट रजिस्ट त्रेन तत्काल कृपा दृष्टि तन जाहि नहर हो ताके ताप तनक मोहर हो फिद सिद कर्मो शुभ होई दुष्ट शाश्वस कहना कोई एक बार दिन तुम्हें संसारा काल पास ते तयो महाराज नर नाम थया रो कहा दर्द दुष्ट दुख ते रहा खडग केत मैं सरड तिहारे आप हा दैनो बारी सब ठोर मोह सहाई ਹਿੰਦੁਸਤੋ ਦੋਖ ਤੇ ਲਹੋ ਮਚਾਈ ਸ੍ਰੀਆ ਪਾਇੰਘੇ ਜਬ ਤੇ ਤੁਮਰੇ ਤਬ ਤੇ ਕੋ ਆਂਤre ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨਿਕ ਹੈ ਮਾਤ ਏਕ ਨ ਮੰਨਿਆ ਸਮਰਾ ਸ਼ਾਸਤਰ ਬੇਤ ਸਪੈਪ ਹੋ ਭੇਦ ਕਹ ਹੈ ਹਮ ਏਕ ਨ ਜਾਣਿਓ ਸ੍ਰੀ ਇਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਖਯੋ ਸਭ ਤੋਏ ਬਕਾਨਿਓ ਦੁਹਰਾਸ ਗੁਰਦੁਆਰ ਕੋ ਛਡ ਕੇ ਗਇਓ ਤੁਹਾਰੋ ਦੁਆਰ ਬਾਹੰਗੇ ਕੀ ਲਾਜ ਅਸ गोविंद दास तुहा सतनाम श्री वाहेगुरु साहिब जी चौपाई साहिब पाठ शही दशमी कबे ओ बाच बिनती चौपाई हमरी करो हाथ दए रछा पूर्ण होए चित की इच्छा तव चरणन मन रह हमारा अप ना जाने करो प्रति पारा हमरे दुष्ट स पैतम कब हो आप हाथ दए मोहे बचावो सिख बसै मोरो परिवार से रक्षक सिकस पै करतारआ मोर अच्छा निज दे करे ऐसा बैरन को आठ संग्रे है पूर्ण हो हमारी आशा तुर की रह प्यासा तुम्हें शाड़ कोई अवर ना त्याऊँ जो बर चाह सो तुम ते पाऊँ सेवक सिख मारे तारी है चुन चुन सत्र मारे मारी है आप हाथ है मुझे बुरे है मन काल का त्रास नरे है हो जो सदा मारे पशा श्री अस्त्र जो कर जर अच्छा राख लिहो मोराखन हारे साहेब सुन सहाय प्यारे देन बंदोष्ट निके हंता आत्म परि चतुदश कंता कालपय भम्मा भुतरा कालपय शिवजुबतरा कालपय करविसन प्रकाश सकल कालक के आत्मा साजमन काल योगी शिव कीयो भेद राज भम्मा ज्योति यो जमन काल सब लोक स्वदारा नमस्कार है तए हमारा जमन काल स्वजक्त बनायो देव दैत जशन उपजाय आदनते कहतारा स्व गुरु समझो हमारा नमस्कारत सिख हमारी सकल प्रजाजन आप स्वारे सेवकन को सेवकन सुख दियो सतरन को पाल मोहम्मद की ओ काट कट के अंतर के जान पले बुरे की पीर पहचान चेटे ते कुंतरे अस्तुला सा पर कृपा दृष्ट कर फुला संतन दुख पाए ते दुखे सुख पाए साधन के सुखे एक एक, एक पीर के पीर पहचान काट कट के पट पट के जान जब उत्कर करा कर तारा प्रदा तर तब देह पारा जावे आकर करत हो तुम मैं मिलत रहे तर सब ਜੇਤੇ ਬਦਨ ਸ੍ਰੇਸ਼ਟ ਉਤਾਰੈ ਆਪ ਆਪਣੀ ਬੂਜ ਉਚਾਰੈ ਤੁ ਸੁਹੀ ਤੇ ਰਹਿ ਤਿਨ ਰਾਲ ਨ ਜਾਣਤ ਵੇਦ ਭੇਤ ਪਰ ਆਲ ਨਰਨੰਕਾਰ ਨਨੰਬ ਕਾਲ ਨਵਨਾਬ ਆਦ ਨੀਲ ਨਾਦ ਸੰਤਾਂ ਤ ਕਮੁੜ ਚਾਰਤ ਪੈਦਾ ਜਕ ਭੇਵ ਨ ਪਾਵਤ ਵੇਦਾਂ ਤ ਕੁ ਕਰਪਾ ਅਨੁਮਾਨਤ ਮਹਾਮੂਣ ਕੁਸ਼ ਭੇਦ ਨ ਜਾਣਤ ਮਹਾਦੇਵ ਕੌ ਕੈਤ ਸਦਾ ਸ਼ਵਿੰਦਰੰਗਕਾਰ ਕਾ ਚਿਨਤਨੇ ਆਪ ਆਪਣੀ ਬੁਧ ਹੈ ਜੇਤੇ ਨਬਰਨਤ ਪਿੰਨ ਪਿੰਨ ਤੁਹ ਤੇਤੀ ਤੇਮਰਾ ਲਖਾ ਨ ਜਾਏ ਪਸਾਰਾ ਕਹੇ ਵੀ ਦਸਤੋ ਜਾ ਪਰ ਤੁਮ ਸੰਸਾਰਾ ਇੱਕ ਹੈ ਰੂਪ ਆਨੂਪ ਸਰੂਪ ਆਰੰਗ ਪਿਓ ਰਬ ਕੀ ਪੂਪਾਇ ਅੰਜ ਜਿਰਜ ਸਿਤਜ ਕੀਨੀ ਉਤਪਜ ਖਾਨ ਭਰ ਰਾਜ ਦੀਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਮਟਿਓ ਸੰਕਰੇ ਕਹਿਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪਕ ਆਦ ਜੁਗਾਦ ਸਰੂਪ ਸਿਯੰ ਭਵ ਅਵ ਰਖਾ ਮੇਨੀ ਤੁਮ ਕਰੋ ਸਿਖ ਉਬਾਰ ਅਸਿਕ ਸੰਕਰਹੁ ਦੁਸ਼ਟ ਦیتے ਉਠਬਤ ਤਤ ਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋ ਇਕ ਭਾਰਤਿਆ ਹੈ ਤਾਂ ਕੇ ਕਾ ਨੇ ਕਟਨ ਹੈ ਹੈ ਰੱਛਾ ਹੋਏ ਤਾਹੇ ਸੁਭ ਕਾਲਾ दुष्ट दृष्ट रजिस्टर तनै तत्काल कृपा दृष्ट तन जाहिन हरहो ताके ताप तनक मोह हरहा ते सिद्ध कर्मो शुभ होई दुष्ट शाश्वस कह ना कोई एक बार दिन तुमे सुन पारा काल पास ते तयो बाराज नर नाम थ्यारो कहा दर्द दुष्ट दुख ते रहा खडग केत मैं सरड तिहारे आप हा दैनो बारी सर्व ठोर मो सहाई हिंदुस्ते दोख तेल हो मचई स्विया पांगे हे जब ते तुमरे तब ते को आतरे नहीं आन्यो राम रहीम कुरान कुरान निक है मात एक न मान्या समरा शास्त्र वेद स पैप हो पेत कह हा एक न जान्यो श्रीस पान कृपा तुमरे कर मै ना खयो सब तोय बखान्यो दोहरा सतगुरु द्वार को षड कह गयो थारो द्वार बाहिंगे की लाज अस ਗੋਬਿੰਦ ਦਾਸ ਤੁਹਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ